Prime Asia T V ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time ਦੇ ਅੱਜ ਇਸ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ ਕੇਂਦਰ ਤੇ ਪੰਜਾਬ ਸਰਕਾਰ ਦਾ ਜ਼ਿਕਰ ਕਰਾਂਗੇ, ਕਿਉਂਕਿ ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਹੜ੍ਹਾਂ ਤੋਂ ਬਾਅਦ ਆਰਥਿਕ ਮਦਦ ਲਈ ਚਾਰ ਸੌ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਪੰਜਾਬ ਨੂੰ ਭੇਜੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਨੇ ਦਾਅਵਾ ਕੀਤਾ ਅੱਜ, ਉਹ ਕਹਿੰਦੇ ਧੇਲਾ ਨਹੀਂ ਆਇਆ ਸਾਡੇ ਕੋਲ। ਜੇ ਪੈਸਾ ਨਹੀਂ ਆਇਆ ਤਾਂ ਕੇਂਦਰ ਕਿਉਂ ਝੂਠ ਬੋਲ ਰਿਹਾ ਹੈ? ਜੇ ਆਇਆ ਤਾਂ ਸਰਕਾਰ ਕੀ ਲੁਕਾ ਰਹੀ ਹੈ? ਇਹਨੂੰ ਲੈ ਕੇ ਚਰਚਾ ਛਿੜ ਗਈ, ਇਸ ਤੇ ਗੱਲਬਾਤ ਕਰਨੀ ਹੈ। ਗੱਲਬਾਤ ਕਾਂਗਰਸ ਪਾਰਟੀ ਦੀ ਵੀ ਕਰਾਂਗੇ, ਕਿਉਂਕਿ ਪੰਜਾਬ ਕਾਂਗਰਸ ਵਿੱਚ ਇਸ ਵੇਲੇ ਬਹੁਤਾ ਕੋਈ ਠੀਕ ਨਹੀਂ ਚੱਲ ਰਿਹਾ ਸੀ। ਚਰਨਜੀਤ ਸਿੰਘ ਚੰਨੀ ਹੋਰਾਂ ਦੇ ਘਰ ਕਾਂਗਰਸ ਦੇ ਕਈ ਲੀਡਰ ਇਕੱਠੇ ਹੋਏ ਤੇ ਹੁਣ ਇੱਕ ਖਬਰ ਇਹ ਵੀ ਆਈ ਹੈ ਕਿ ਉਹਨਾਂ ਵਿੱਚੋਂ ਕੁਝ ਕੁ ਨੂੰ ਕਾਰਨ ਦੱਸੋ ਨੋਟਿਸ ਜਾਰੀ ਹੋਇਆ। ਜੇ ਇਹ ਖਬਰਾਂ ਆ ਰਹੀਆਂ ਨੇ ਤੇ ਇਹਦੇ ਪਿਛਲਾ ਕਾਰਨ ਕੀ, ਉਸ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਗੱਲਬਾਤ ਜਲੰਧਰ ਦੀ ਵੀ ਕਰਨੀ ਹੈ, ਕਿਉਂਕਿ ਇੱਕ ਤੇਰਾਂ ਸਾਲ ਦੀ ਕੁੜੀ ਨਾਲ ਜਿਹੜੀ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਰੋਸ ਹੈ। ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਸਵਾਲ ਖੜੇ ਕੀਤੇ ਹੈ। ਅੱਜ ਉਸ ਪੀੜਤ ਪਰਿਵਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਤੇ ਦੋਸ਼ ਲਗਾਏ ਨੇ, ਢਿੱਲ ਵਰਤੀ ਗਈ ਹੈ, ਅਣਗਹਿਲੀ ਕੀਤੀ ਹੈ। ਇਹ ਗੱਲ ਕਿੱਧਰ ਨੂੰ ਜਾ ਸਕਦੀ ਹੈ? ਕੀ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ ਕਿ ਨਹੀਂ? ਇਹਨੂੰ ਸਿਆਸੀ ਰੰਗਤ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਇੱਕ ਕਰਕੇ ਨਾ ਸਾਰੀਆਂ ਖਬਰਾਂ ਤੇ ਚਰਚਾ ਕਰਦੇ ਹਾਂ। ਸ਼ੁਰੂਆਤ ਅਸੀਂ ਕੇਂਦਰ ਸਰਕਾਰ ਤੋਂ ਕਰਦੇ ਹਾਂ। ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਦੇ ਦੌਰੇ ਤੇ ਸੀ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਬੀਜਾਂ ਦੀ ਕੁਆਲਿਟੀ ਦੇ ਬਾਰੇ ਗੱਲ ਕੀਤੀ ਹੈ, ਫਸਲਾਂ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਕਿਸਾਨ ਮੰਡੀ ਵਿੱਚ ਲੈ ਕੇ ਜਾਣ ਉਹਦੇ ਬਾਰੇ ਉਹਨਾਂ ਨੇ ਸਲਾਹ ਮਸ਼ਵਰਾ ਕੀਤਾ, ਬਹੁਤ ਸਾਰੀਆਂ ਹੋਰ ਵੀ ਟਿੱਪਣੀਆਂ ਕੀਤੀਆਂ। ਜਦੋਂ ਪੱਤਰਕਾਰ ਨਾਲ ਗੱਲਬਾਤ ਕੀਤੀ ਜਾ ਰਹੀ ਸੀ ਤੇ ਇੱਕ ਸਵਾਲ ਪੁੱਛਿਆ ਗਿਆ, ਆਰਥਿਕ ਤੌਰ ਤੇ ਪੰਜਾਬ ਦਾ ਲੱਕ ਟੁੱਟਿਆ ਹੜ੍ਹਾਂ ਤੋਂ ਬਾਅਦ, ਮਦਦ ਕੀ ਕੀਤੀ ਹੈ? ਉਹ ਕਹਿੰਦੇ ਚਾਰ ਸੌ ਸੱਤਰ ਕਰੋੜ ਰੁਪਈਆ ਅਸੀਂ ਪੰਜਾਬ ਨੂੰ ਭੇਜ ਦਿੱਤਾ, ਬਾਕੀ ਵੀ ਜਲਦੀ ਭੇਜਾਂਗੇ। ਮੱਕੀ ਦੀ ਰੋਟੀ ਖਾਧੀ, ਸਾਗ ਖਾਧਾ, ਮੱਖਣ ਖਾਧਾ, ਹੋਰ ਵੀ ਕਈ ਸਬਜ਼ੀਆਂ ਸੀ ਖਾਣ ਵਾਲੀਆਂ, ਉਹਨਾਂ ਦੇ ਲਈ ਰੱਖੀਆਂ। ਆਓ ਭਗਤ ਤਾਂ ਪੂਰੀ ਕੀਤੀ ਹੈ, ਪਰ ਕਹਿੰਦੇ ਆ ਕਿ ਗੱਲਾਂ ਗੱਲਾਂ ਵਿੱਚ ਮੱਖਣ ਲਾ ਕੇ ਮੰਤਰੀ ਸਾਹਿਬ ਚਲੇ ਗਏ, ਕਿਉਂਕਿ ਪੰਜਾਬ ਦੇ ਕੈਬਨਿਟ ਮੰਤਰੀ ਸੋਹਨ ਸਾਹਿਬ ਉਹ ਕਹਿੰਦੇ ਨੇ ਧੇਲਾ ਨਹੀਂ ਦਿੱਤਾ ਪੰਜਾਬ ਨੂੰ, ਕੋਈ ਰੁਪਈਆ ਨਹੀਂ ਆਇਆ, ਇਹ ਸਿਰਫ ਤੇ ਸਿਰਫ ਝੂਠ ਬੋਲਿਆ ਜਾ ਰਿਹਾ। ਹੁਣ ਸਵਾਲ ਉੱਠਦਾ ਪਿਆ ਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ, ਸਾਢੇ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ, ਇਹ ਦਾਅਵਾ ਕੀਤਾ ਗਿਆ।
ਕੇਂਦਰ ਸਰਕਾਰ ਦੇ ਅਧਿਕਾਰੀਆਂ ਨੇ ਆ ਕੇ ਜਾਂਚ ਕਰਨੀ ਸੀ। ਟੀਮਾਂ ਜਾਂਚ ਕਰਨ ਤੋਂ ਬਾਅਦ ਫੈਸਲੇ ਤੇ ਪਹੁੰਚਣਗੀਆਂ ਕਿ ਕਿੰਨੀ ਜ਼ਰੂਰਤ ਸੀ, ਕੀ ਕੀ ਚਾਹੀਦਾ, ਪਰ ਉਹਦੇ ਬਾਰੇ ਅਜੇ ਤੱਕ ਫਾਈਨਲ ਰਿਪੋਰਟ ਆਈ ਨਹੀਂ। ਪਰ ਫਿਰ ਵੀ ਜਿੰਨੀ ਕਹਿੰਦੇ ਮਦਦ ਸਾਡੇ ਕੋਲ ਹੁੰਦੀ ਆ, ਕੇਂਦਰ ਸਰਕਾਰ ਕਹਿੰਦੀ ਅਸੀਂ ਉਹ ਕਰਨ ਦਾ ਯਤਨ ਕਰ ਰਹੇ ਹਾਂ। ਚਾਰ ਸੌ ਸੱਤਰ ਕਰੋੜ ਰੁਪਏ ਦੇਣ ਦਾ ਦਾਅਵਾ ਕੀਤਾ, ਪਰ ਇੱਕ ਰੁਪਈਆ ਆਇਆ ਨਹੀਂ। ਸਰਕਾਰ ਕਹਿ ਰਹੀ ਸਥਿਤੀ ਹੁਣ ਇਸ ਤਰ੍ਹਾਂ ਦੀ ਬਣ ਗਈ ਹੈ, ਸੱਚਾ ਕੌਣ ਹੈ, ਝੂਠਾ ਕੌਣ ਹੈ, ਇਹਦੇ ਵਿੱਚੋਂ ਅੰਤਰ ਲੱਭਣਾ ਔਖਾ। ਕੁਝ ਸਮਾਂ ਪਹਿਲਾਂ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਹੜ੍ਹ ਆਏ ਸੀ ਤਾਂ ਉਹਨਾਂ ਨੇ ਵੀ ਕਿਹਾ ਸੀ ਕਿ ਸਾਡਾ ਇੱਕ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਮਿਲਿਆ ਉਹਨਾਂ ਨੂੰ ਵੀ ਬਹੁਤਾ ਕੁਝ ਨਹੀਂ ਸੀਗਾ। ਦੋਸ਼ ਉਹਨਾਂ ਨੇ ਵੀ ਇਹੀ ਲਾਇਆ ਕਿ ਸਾਡੀ ਸਰਕਾਰ ਹੋਰ ਹੈ ਜੀ ਪਾਰਟੀ ਨਾਲ ਸੰਬੰਧ ਰੱਖਦੀ, ਇਸ ਕਰਕੇ ਸਾਨੂੰ ਅਣਗੌਲਿਆ ਕੀਤਾ ਗਿਆ। ਪੰਜਾਬ ਦੇ ਵਿੱਚ ਵੀ ਇਹੀ ਚਰਚੇ ਆਉਣ ਵਾਲੇ ਦਿਨਾਂ 'ਚ ਹੋ ਸਕਦੇ ਆ। ਪਰ ਜੇ ਪੈਸੇ ਭੇਜੇ ਆ, ਆਰਥਿਕ ਤੌਰ ਤੇ ਸਰਕਾਰ ਦੇ ਕੋਲ ਨਹੀਂ ਪਹੁੰਚੇ ਤੇ ਪੈਸੇ ਅਟਕੇ ਕਿੱਥੇ ਆ, ਇਹਦੇ ਬਾਰੇ ਪਤਾ ਕਰਨਾ ਚਾਹੀਦਾ, ਕਿਉਂਕਿ ਲੋੜ ਇਸ ਵੇਲੇ ਪੰਜਾਬ ਨੂੰ ਹੈਗੀ ਹੈ। ਪਹਿਲਾਂ ਵੀ ਹਾਲਾਤਾਂ ਨੇ ਝੰਬਿਆ ਸੀ, ਹੜ੍ਹਾਂ ਨੇ ਝੰਬਿਆ, ਕਿਸਾਨਾਂ ਦਾ ਪਹਿਲਾਂ ਵੀ ਨੁਕਸਾਨ ਹੋਇਆ, ਹੁਣ ਵੀ ਹੋਇਆ। ਗੱਲਾਂ ਬਾਤਾਂ ਕਰਕੇ ਸਾਰ ਕੇ ਚੱਲੇ ਜਾਣਾ ਇਹ ਕੋਈ ਮਸਲੇ ਦਾ ਹੱਲ ਬਿਲਕੁਲ ਵੀ ਨਹੀਂ। ਮਸਲਿਆਂ ਦਾ ਹੱਲ ਨਾ ਗੱਲਾਂ ਬਾਤਾਂ ਰਾਹੀਂ ਹੁੰਦਾ ਵੀ ਨਹੀਂਗਾ। ਕਾਂਗਰਸ ਦੀ ਸਰਕਾਰ ਜਦੋਂ ਸੱਤਾ ਵਿੱਚ ਸੀ ਤੇ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹ ਹਰ ਗੱਲ ਤੇ ਕਹਿੰਦੇ ਹੁੰਦੇ ਸੀ, ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਹੁਣ ਉਹਨਾਂ ਪਿੱਛੇ ਵੀ ਲਿਖਿਆ ਮਿਲਿਆ। ਸਰਕਾਰੀ ਕਈ ਥਾਵਾਂ ਤੇ ਸੋਸ਼ਲ ਮੀਡੀਆ ਤੇ ਕੰਪੇਨ ਚੱਲ ਪਈ। ਹੁਣ ਵੀ ਇੱਕ ਸੀਰੀਜ਼ ਉਹਨਾਂ ਨੇ ਸ਼ੁਰੂ ਕੀਤੀ ਹੈ, ਚੰਨੀ ਕਰਦਾ ਮਸਲੇ ਹੱਲ। ਸੋਸ਼ਲ ਮੀਡੀਆ ਤੇ ਇਹਦੀ ਚਰਚਾ ਇਸ ਕਰਕੇ ਹੋ ਰਹੀ ਹੈ ਕਿਉਂਕਿ ਤਰਨਤਾਰਨ ਉਪ ਚੋਣ ਕਾਂਗਰਸ ਦੇ ਹਾਰਨ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਉੱਪਰ ਸਵਾਲ ਖੜੇ ਹੋਏ। ਬੂਟਾ ਸਿੰਘ ਹੋਰਾਂ ਦੇ ਬਾਰੇ ਜਿਹੜੀ ਸ਼ਬਦਾਵਲੀ ਵਰਤੀ ਗਈ, ਜਿਸ ਤਰ੍ਹਾਂ ਉਹਨਾਂ ਦੇ ਭਾਈਚਾਰੇ ਨੂੰ ਲੈ ਕੇ ਸ਼ਬਦ ਵਰਤੇ ਗਏ, ਉਹਦਾ ਵਿਰੋਧ ਰੱਜ ਕੇ ਹੋਇਆ। ਕਾਂਗਰਸ ਦੇ ਕਈ ਲੀਡਰਾਂ ਨੇ ਵਿਰੋਧ ਕੀਤਾ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਕਿਹਾ ਜਾਣ ਲੱਗਿਆ ਪੰਜਾਬ ਕਾਂਗਰਸ ਵਿੱਚ ਸਥਿਤੀ ਬਹੁਤੀ ਠੀਕ ਨਹੀਂ, ਪੰਜਾਬ ਕਾਂਗਰਸ ਵਿੱਚ ਪਾਟਕ ਦੀ ਸਥਿਤੀ ਹੈ। ਵੈਸੇ ਇੱਕ ਗੱਲ ਤਾਂ ਪੱਕੀ ਹੈ ਕਿ ਪੰਜਾਬ ਕਾਂਗਰਸ ਵਿੱਚ ਹੀ ਨਹੀਂ, ਦਿੱਲੀ, ਰਾਜਸਥਾਨ, ਝਾਰਖੰਡ, ਬਿਹਾਰ, ਹੋਰ ਵੀ ਕਈ ਸੂਬਿਆਂ 'ਚ, ਹਰਿਆਣੇ ਵਿੱਚ ਦੇਖ ਲਓ, ਉੱਥੇ ਵੀ ਕਾਂਗਰਸ ਦੀ ਸਥਿਤੀ ਬਹੁਤੀ ਠੀਕ ਨਹੀਂ। ਪਾਰਟੀ ਦਾ ਮਜ਼ਬੂਤ ਹੋਣਾ ਨਹੀਂ ਹੋਣਾ, ਪਾਰਟੀ ਦਾ ਨਿਘਾਰ ਵੱਲ ਜਾਣਾ, ਪਾਰਟੀ ਦੇ ਵਿੱਚ ਗਤੀਵਿਧੀਆਂ ਤੇ ਰੋਕ ਲੱਗਣੀ ਜਾਂ ਲਾਉਣੀ, ਇਹ ਸਾਰੇ ਵਿਸ਼ੇ ਆਪਣੀ ਜਗ੍ਹਾ ਤੇ ਹੋ ਸਕਦੇ ਨੇ। ਪਾਰਟੀਆਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ, ਪਾਰਟੀਆਂ ਕਦੇ ਵੀ ਖਤਮ ਨਹੀਂ ਹੁੰਦੀਆਂ। ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ, ਪ੍ਰਧਾਨ ਮੰਤਰੀ ਉਹਨਾਂ ਦੀ ਪਾਰਟੀ ਵਿੱਚੋਂ ਬਣੇ ਨੇ। ਹੁਣ ਦੌਰ ਇਸ ਤਰ੍ਹਾਂ ਦਾ ਕਿ ਬਹੁਤੇ ਲੀਡਰ, ਬਹੁਤੇ ਸਿਆਣੇ ਲੀਡਰ, ਬਹੁਤੇ ਲੀਡਰ ਤਾਂ ਹੈਗੇ ਆ, ਬਹੁਤੇ ਸਿਆਣੇ ਲੀਡਰ ਦੀ ਕਮੀ ਹੈ, ਇਸ ਕਰਕੇ ਹਾਲਾਤ ਇਹ ਬਣੇ ਆ। ਅਟਲ ਬਿਹਾਰੀ ਵਾਜਪਾਈ ਹੋਰਾਂ ਨੇ ਇੱਕ ਵਾਰ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਦੋਂ ਸਾਡੀ ਸਰਕਾਰ ਇੱਕ ਵਾਰੀ ਆ ਗਈ ਤਾਂ ਫਿਰ ਦੱਸਾਂਗੇ ਅਸੀਂ। ਤੇ ਇਹ ਉਹ ਵੇਲਾ ਹੁੰਦਾ ਆ ਕਿ ਸਰਕਾਰ ਜਿਹੜੀ ਹੈ ਰਿਪੀਟ ਹੋ ਰਹੀ ਹੈ, ਕੋਈ ਕਹਿ ਰਿਹਾ ਕਿ ਲੋਕਾਂ ਨੂੰ ਮੁਫਤਖੋਰੇ ਬਣਾ ਕੇ ਸਕੀਮਾਂ ਦਾ ਐਲਾਨ ਕਰਕੇ ਭੱਚੇ ਵਿੱਚ ਲੈ ਕੇ ਫੇਰ ਵੋਟਾਂ ਹਾਸਲ ਕੀਤੀਆਂ ਜਾ ਰਹੀਆਂ ਨੇ। ਕੋਈ ਕਹਿੰਦਾ ਵੋਟਾਂ ਕੱਟ ਕੇ ਧੋਖਾ ਕੀਤਾ ਜਾ ਰਿਹਾ। ਚੋਣ ਕਮਿਸ਼ਨ ਕਹਿੰਦਾ ਇਦਾਂ ਦੀ ਕੋਈ ਗੱਲ ਨਹੀਂ। ਕੁਝ ਵੀ ਹੋਵੇ, ਪਰ ਜਿਹੜੀਆਂ ਅਟਲ ਬਿਹਾਰੀ ਵਾਜਪਾਈ ਸਾਹਿਬ ਦੇ ਵੇਲੇ ਦੀਆਂ ਗੱਲਾਂ ਸੀ, ਉਹ ਹੁਣ ਇਸ ਵੇਲੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਜਦੋਂ ਇੱਕ ਵੋਟ ਤੋਂ ਸਰਕਾਰ ਡਿੱਗੀ ਸੀ ਉਹਨਾਂ ਦੀ, ਉਸ ਵੇਲੇ ਦੀ ਗੱਲ ਹੈ। ਹੁਣ ਕਾਂਗਰਸ ਪਾਰਟੀ ਵੱਖ-ਵੱਖ ਸੂਬਿਆਂ ਦੇ ਵਿੱਚ ਭਾਵੇਂ ਕੋਸ਼ਿਸ਼ ਕਰ ਰਹੀ ਹੈ ਦੁਬਾਰਾ ਖੜੇ ਹੋਣ ਦੀ, ਪਰ ਆਪਸੀ ਕਲੇਸ਼ ਇੰਨਾ ਕੁ ਹੈ ਕਿ ਉਹ ਖਤਮ ਨਹੀਂ ਹੋ ਰਿਹਾ ਕੰਮ। ਰਾਜਸਥਾਨ ਤੋਂ ਸ਼ੁਰੂ ਕਰ ਲਓ, ਚਾਹੇ ਹਰਿਆਣੇ 'ਚ ਆ ਜਾਓ, ਚਾਹੇ ਦਿੱਲੀ 'ਚ ਆ ਜਾਓ, ਇੱਧਰ ਨੂੰ ਪੰਜਾਬ 'ਚ ਆ ਜਾਓ। ਹਿਮਾਚਲ ਪ੍ਰਦੇਸ਼ ਵਿੱਚ ਥੋੜ੍ਹੀ ਜਿਹੀ ਸਥਿਤੀ ਬਾਕੀਆਂ ਨਾਲੋਂ ਠੀਕ ਹੈ, ਪਰ ਉੱਥੇ ਵੀ ਕੁਰਸੀ ਦੀ ਲੜਾਈ ਹੈ। ਕਰਨਾਟਕ ਦੇ ਵਿੱਚ ਕਰਨਾਟਕ ਹੋ ਰਿਹਾ, ਹਰ ਰੋਜ਼ ਕੁਰਸੀ ਦੀ ਲੜਾਈ ਹੋ ਰਹੀ ਹੈ। ਸਿੱਧਾਰਮਈਆ ਤੇ ਡੀ ਕੇ ਸ਼ਿਵ ਕੁਮਾਰ, ਉਹਨਾਂ ਦੇ ਵਿੱਚ ਆਪਸੀ ਸਾਂਝ ਜਿਹੜੀ ਸੀ, ਚਲੋ ਭਾਵੇਂ ਦਿਖਾਵੇ ਵਾਲੀ ਹੀ ਜ਼ਰੂਰ ਸੀ, ਪਰ ਕੁਝ ਕੁ ਸਮੇਂ ਬਾਅਦ ਰੰਗ ਫਿੱਕਾ ਫਿੱਕਾ ਪੈਣ ਲੱਗ ਪਿਆ ਦੋਸਤੀ ਦਾ। ਹੁਣ ਉਹ ਕਹਿ ਰਹੇ ਨੇ ਮੈਂ ਮੁੱਖ ਮੰਤਰੀ ਬਣਨਾ, ਉਹ ਕਹਿੰਦੇ ਮੈਂ ਬਣਨਾ। ਉਹ ਦੂਸਰੇ ਭਾਈਚਾਰੇ ਕੋਲ ਜਾ ਕੇ ਬੈਠੋ, ਆਪਣੇ ਭਾਈਚਾਰੇ ਕੋਲ ਜਾ ਕੇ ਬੈਠੇ ਆ। ਉਹ ਕਹਿੰਦੇ ਵੋਟਾਂ ਮੇਰੀਆਂ ਮੈਨੂੰ ਪਾਉਣੀਆਂ, ਉਹ ਕਹਿੰਦੇ ਵੋਟਾਂ ਮੈਨੂੰ ਪਾਓ। ਹਰਿਆਣੇ ਦੀ ਸਿਆਸਤ ਵਿੱਚ ਦੇਖੀਏ, ਵਿਰੋਧੀ ਧਿਰ ਦੇ ਲੀਡਰ ਦੀ ਚੋਣ ਹੋਣੀ ਸੀ, ਕਿੰਨਾ ਲੰਬਾ ਸਮਾਂ ਲੈ ਗਏ, ਪ੍ਰਧਾਨ ਨੂੰ ਲੈ ਕੇ ਰੌਲਾ ਅਜੇ ਤੱਕ ਚੱਲਦਾ ਪਿਆ। ਇਹੀ ਸਥਿਤੀ ਪੰਜਾਬ ਦੇ ਵਿੱਚ ਹੈ। ਪੰਜਾਬ ਦੇ ਵਿੱਚ ਕੋਈ ਕਹਿ ਰਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ ਬਹੁਤੇ ਕਈ ਖੁਸ਼ ਨਹੀਂ ਗੇ ਤੇ ਚੰਨੀ ਸਾਹਿਬ ਨੇ ਆਪਣੇ ਆਪ ਨੂੰ ਮੁੱਖ ਦਾਅਵੇਦਾਰ ਦੇ ਤੌਰ ਤੇ ਪੇਸ਼ ਕਰ ਦਿੱਤਾ। ਤੇ ਚੰਨੀ ਸਾਹਿਬ ਨੇ ਜਿਸ ਤਰ੍ਹਾਂ ਸੀਰੀ ਚਲਾਤੀ ਆ, ਜਦੋਂ ਮੁੱਖ ਮੰਤਰੀ ਸੀ ਉਸ ਵੇਲੇ ਦੇ ਕੀਤੇ ਹੋਏ ਕੰਮਾਂ ਨੂੰ ਦਿਖਾ ਰਹੇ ਆ, ਇਹਦਾ ਮਤਲਬ ਹੈ ਕਿ ਚੰਨੀ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਦਾਅਵੇਦਾਰੀ ਮੁੱਖ ਮੰਤਰੀ ਦੇ ਤੌਰ ਤੇ ਹੁਣ ਤੋਂ ਪੇਸ਼ ਕਰਨੀ ਸ਼ੁਰੂ ਕਰ ਚੁੱਕੇ ਆ। ਇਹਦੇ ਦੋ ਕਾਰਨ ਸੀ। ਤਰਨਤਾਰਨ ਦੀ ਚੋਣ ਦੇ ਵੇਲੇ ਬੂਟਾ ਸਿੰਘ ਦੇ ਬਾਰੇ ਜੋ ਟਿੱਪਣੀਆਂ ਕੀਤੀਆਂ, ਭਾਈਚਾਰੇ ਦੇ ਬਾਰੇ ਟਿੱਪਣੀਆਂ ਕੀਤੀਆਂ, ਉਹ ਨਾਰਾਜ਼ਗੀ ਦੂਰ ਕਰਨ ਦੀ ਚੰਨੀ ਸਾਹਿਬ ਕੋਸ਼ਿਸ਼ ਕਰ ਰਹੇ ਆ। ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਤੇ, ਜਿੱਦਾਂ ਜਲੰਧਰ ਦੇ ਵਿੱਚ ਹੀ ਹਿਸਾਬ ਲਾ ਲਈਏ, ਦਲਿਤ ਵੋਟ ਵੱਧ ਹੋਣ ਦੇ ਕਰਕੇ ਚੰਨੀ ਸਾਹਿਬ ਨੂੰ ਇੱਥੋਂ ਫਾਇਦਾ ਹੋਇਆ ਤੇ ਪੰਜਾਬ ਦੇ ਵਿੱਚ ਇਹ ਫਾਇਦਾ ਚੁੱਕਣ ਦੀ ਦੁਬਾਰਾ ਕੋਸ਼ਿਸ਼ ਹੋ ਸਕਦਾ ਕੀਤੀ ਜਾਵੇ। ਸੋ ਸਰਗਰਮੀਆਂ ਜਿਹੜੀਆਂ ਵਧੀਆਂ ਨੇ। ਅਸੀਂ ਕੁਝ ਦਿਨ ਪਹਿਲਾਂ ਦੇਖਿਆ ਸੀ ਕਿ ਉੱਤਰ ਪ੍ਰਦੇਸ਼ ਦੇ ਇੱਕ ਲੀਡਰ ਜਿਹੜੇ ਲੁਧਿਆਣੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਘਰ ਕਾਂਗਰਸ ਦੇ ਲੀਡਰ ਇਕੱਠੇ ਹੋਏ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੇ ਪੁੱਤਰ ਦਾ ਜਨਮ ਦਿਨ ਸੀ, ਉਸ ਮੌਕੇ ਤੇ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰ ਇਕੱਠੇ ਹੋਏ। ਹੁਣ ਹੋ ਸਕਦਾ ਚਰਚਾ ਹੋਈ ਹੋਵੇ, ਹੋ ਸਕਦਾ ਹੈ ਕਿ ਜਿਹੜੀਆਂ ਪਾਰਟੀਆਂ ਨੇ ਬਹਾਨੇ ਤੌਰ ਤੇ ਰੱਖੀਆਂ ਹੋਣ ਤੇ ਲੀਡਰਾਂ ਦਾ ਇਕੱਠ ਕਰਕੇ ਜਿਹੜੀ ਗੁੱਸੇ ਗਿਲੇ ਸ਼ਿਕਵੇ ਆ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਪਰ ਕਾਂਗਰਸ ਦੇ ਵਿੱਚ ਇਸ ਵੇਲੇ ਬਹੁਤ ਕੁਛ ਹੈ। ਸੱਤ ਅੱਠ ਚਿਹਰੇ ਅਜਿਹੇ ਨੇ ਜਿਹੜੇ ਮੁੱਖ ਮੰਤਰੀ ਦੇ ਤੌਰ ਤੇ ਆਪਣੀ ਦਾਅਵੇਦਾਰੀ ਪੇਸ਼ ਕਰਦੇ ਆ ਤੇ ਚਰਚਾ ਇਹ ਵੀ ਚੱਲਦੀ ਰਹਿੰਦੀ ਹੈ ਕਿ ਕਾਂਗਰਸ ਪਾਰਟੀ ਵਿੱਚ ਗੁੱਟਬੰਦੀ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਹੈ ਤੇ ਇੰਨੀ ਜਲਦੀ ਖਤਮ ਹੋਣ ਵਾਲਾ ਕੰਮ ਨਹੀਂਗਾ। ਜੇ ਸਥਿਤੀ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਦੂਸਰੇ ਸੂਬਿਆਂ ਤੋਂ ਸਬਕ ਸਿੱਖਣ ਦੀ ਜ਼ਰੂਰਤ ਹੈ। ਤੇ ਜੇ ਹੁਣ ਹਾਈਕਮਾਨ ਨੇ ਕੁਝ ਨੋਟਿਸ ਜਾਰੀ ਕੀਤਾ ਕੁਝ ਲੀਡਰਾਂ ਨੂੰ, ਇਹਦਾ ਕਾਰਨ ਕੀ ਹੈ? ਵੈਸੇ ਚਰਚਾ ਇੱਕ ਹੋਰ ਚੱਲਦੀ ਪਈ ਹੈ ਕਿ ਜਿਹੜੇ ਮੁੱਖ ਫੈਸਲੇ ਹੁੰਦੇ ਨੇ ਉਹ ਜ਼ਿੰਮੇਵਾਰੀ ਤਾਂ ਬਣਦੀ ਹੈ ਮੱਲਿਕਾਰਜੁਨ ਖੜਗੇ ਹੋਰਾਂ ਦੀ ਫੈਸਲੇ ਲੈਣ ਦੀ, ਪਰ ਖੜਗੇ ਸਾਹਿਬ ਕਹਿੰਦੇ ਮੈਂ ਰਾਹੁਲ ਗਾਂਧੀ ਹੋਰਾਂ ਨਾਲ ਤੇ ਬੀਬੀ ਸੋਨੀਆ ਗਾਂਧੀ ਹੋਰਾਂ ਨਾਲ ਸਲਾਹ ਕਰਕੇ ਅਸੀਂ ਫੈਸਲਾ ਲਵਾਂਗੇ। ਹੁਣ ਪਾਰਟੀ ਦਾ ਪ੍ਰਧਾਨ ਹੋਵੇ, ਉਹ ਸੀਨੀਅਰ ਸਿਆਸਤਦਾਨ ਜਿਹੜਾ ਰਾਜ ਸਭਾ ਮੈਂਬਰ ਵੀ ਰਿਹਾ ਹੋਵੇ ਤੇ ਜਿਹਦੇ ਕੋਲ ਤਜਰਬਾ ਵੀ ਵਾਧੂ ਹੋਵੇ, ਤੇ ਇਹ ਕਹਿ ਦੇਵੇ ਕਿ ਉੱਪਰਲੇ ਪਾਸੇ ਸਲਾਹ ਕਰਕੇ ਗੱਲ ਕਰਨੀ ਹੈ, ਤੇ ਵਿਰੋਧੀ ਧਿਰਾਂ ਤਾਂ ਆਪੇ ਸਵਾਲ ਖੜੇ ਕਰਨਗੀਆਂ ਬਈ ਪਾਰਟੀ ਦੇ ਪ੍ਰਧਾਨ ਤਾਂ ਤੁਸੀਂ ਹੋ, ਫੈਸਲਾ ਤੁਸੀਂ ਲੈਣਾ। ਵੈਸੇ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਡਾਕਟਰ ਮਨਮੋਹਨ ਸਿੰਘ ਹੁੰਦੇ ਸੀ, ਉਹਨਾਂ ਦੇ ਵੇਲੇ ਵੀ ਤੇ ਇਹੀ ਚਰਚਾ ਚੱਲਦੀ ਰਹੀ। ਕੰਮ ਉਹਨਾਂ ਦਾ ਬਹੁਤ ਵਧੀਆ ਸੀ, ਕਾਰਜਕਾਲ ਬਹੁਤ ਵਧੀਆ, ਪਰ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਉਹਨਾਂ ਤੇ ਕਿਸੇ ਨੇ ਉਂਗਲ ਨਹੀਂ ਚੁੱਕੀ, ਉਹਨਾਂ ਦੇ ਕੰਮ ਤੇ ਕਿਸੇ ਨੇ ਉਂਗਲ ਨਹੀਂ ਚੁੱਕੀ। ਪਰ ਜਿਹੜੇ ਲੁਕ ਲੁਕ ਕੇ ਖਾਂਦੇ ਰਹੇ, ਭ੍ਰਿਸ਼ਟਾਚਾਰ ਕਰਦੇ ਰਹੇ, ਨਾਮ ਉਹਨਾਂ ਨੇ ਪਾਰਟੀ ਦਾ ਬਦਨਾਮ ਕੀਤਾ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦੇ ਨਾਮ ਨੂੰ ਬਦਨਾਮ ਕੀਤਾ। ਭਾਵੇਂ ਡਾਕਟਰ ਮਨਮੋਹਨ ਸਿੰਘ ਕਦੀ ਬੋਲੇ ਨਹੀਂ ਸੀ ਮੁੱਦਿਆਂ ਤੇ, ਕੋਈ ਕਹਿੰਦਾ ਸੀ ਉਹਨਾਂ ਤੋਂ ਉੱਪਰ ਬੈਠੇ ਆ ਉਹ ਫੈਸਲੇ ਲੈਂਦੇ ਆ, ਇਹ ਤਾਂ ਸਿਰਫ ਨਾਮ ਦੇ ਪ੍ਰਧਾਨ ਮੰਤਰੀ ਨੇ। ਰੌਲਾ ਕਈ ਵਾਰ ਪਿਆ, ਪਰ ਸਥਿਤੀ ਹੁਣ ਉਸ ਤਰ੍ਹਾਂ ਦੀ ਦਿਖਾਈ ਨਹੀਂ ਦਿੰਦੀ। ਪੰਜਾਬ ਕਾਂਗਰਸ ਦੇ ਲੀਡਰ ਚਾਹੁੰਦੇ ਜ਼ਰੂਰ ਹੈ ਇਕੱਠ ਕਰਨਾ, ਪਰ ਕਿਤੇ ਨਾ ਕਿਤੇ ਮੁੱਖ ਮੰਤਰੀ ਚਿਹਰੇ ਤੇ ਸ਼ਾਇਦ ਸਹਿਮਤੀ ਨਾ ਬਣਦੀ ਹੋਵੇ, ਇਸ ਕਰਕੇ ਦੁਚਿੱਤੀ ਜੀ ਵਾਲੀ ਸਥਿਤੀ ਹੈ। ਇਕੱਠੇ ਹੋਏ ਸੀਗੇ, ਪਰ ਉੱਥੇ ਵੀ ਹੁਣ ਕਾਰਨ ਦੱਸਣਾ ਪੈਣਾ, ਨੋਟਿਸ ਜਾਰੀ ਹੋ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਬਾਜ਼ੀ ਮਾਰਦਾ, ਕਿਹਨੂੰ ਹਾਈਕਮਾਨ ਪਸੰਦ ਕਰਦੀ ਹੈ ਜਾਂ ਤੇ ਕਿਤੇ ਮੋਹਰ ਲੱਗਦੀ ਹੈ, ਸਮਾਂ ਦੱਸੇਗਾ। ਪਰ ਆਪਸ ਵਿੱਚ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਦਾ ਕਾਟੋ ਕਲੇਸ਼ ਚੱਲਦਾ ਪਿਆ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜਲੰਧਰ ਵਿੱਚ ਵਾਪਰੀ ਤੇਰਾਂ ਸਾਲ ਦੀ ਨਾਬਾਲਿਗ ਕੁੜੀ ਦੇ ਨਾਲ ਘਟਨਾ ਦੀ। ਬਲਾਤਕਾਰ ਦੀ ਕੋਸ਼ਿਸ਼ ਕੀਤੀ ਗਈ, ਦੋਸ਼ੀ ਨੇ ਸ਼ਰਾਬ ਪੀਤੀ ਸੀ, ਉਹਨੇ ਕੁੜੀ ਦਾ ਗਲਾ ਦਬਾਤਾ ਤੇ ਉਹਨੂੰ ਮਾਰ ਦਿੱਤਾ। ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਹੈ, ਕਈ ਸਵਾਲ ਖੜੇ ਹੋ ਰਹੇ ਨੇ। ਦੋਸ਼ੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੌਣ ਕਰ ਰਿਹਾ, ਇਹਦੇ ਬਾਰੇ ਵੀ ਸਵਾਲ ਉੱਠ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਸਹੀ ਤਰੀਕੇ ਨਾਲ ਜ਼ਿੰਮੇਵਾਰੀ ਨਹੀਂ ਨਿਭਾਈ। ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਸਮੇਂ-ਸਮੇਂ ਤੇ ਕਾਰਵਾਈ ਕੀਤੀ ਹੈ। ਉਹ ਕਹਿ ਰਹੇ ਨੇ ਕਿ ਇੱਕ ਮੁਲਾਜ਼ਮ ਜਿਹੜਾ ਡਿਊਟੀ ਦੇ ਦੌਰਾਨ ਉੱਥੇ ਗਿਆ ਸੀ, ਕੁਤਾਹੀ ਪਾਈ ਗਈ ਹੈ, ਉਹਨੂੰ ਅਸੀਂ ਬਰਖਾਸਤ ਕਰ ਦਿੱਤਾ, ਸਸਪੈਂਡ ਵੀ ਕੀਤੇ ਨੇ ਦੋ ਹੋਰ ਨਾਲ ਦੇ, ਕਿਉਂਕਿ ਉਹ ਘਰ ਦੇ ਵਿੱਚ ਗਏ ਅੱਧਾ ਘੰਟਾ, ਇਹ ਦੋਸ਼ ਲਾਇਆ ਪਰਿਵਾਰ ਵਾਲਿਆਂ ਨੇ ਕਿ ਅੱਧਾ ਘੰਟਾ ਉਹ ਉੱਥੇ ਰਹੇ, ਪਰ ਉਹਨਾਂ ਨੂੰ ਲਾਸ਼ ਮਿਲੀ ਨਹੀਂ, ਉਹ ਤਾਂ ਚਾਹ ਪੀ ਕੇ ਚਲੇ ਗਏ। ਹੁਣ ਜੇ ਇਹ ਗੱਲ ਮੁਹੱਲਾ ਨਿਵਾਸੀ ਕਹਿ ਰਹੇ ਨੇ, ਇਹਦੇ ਵਿੱਚ ਕੀ ਸੱਚ ਹੈ? ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਇਹ ਸੱਚ ਸਾਹਮਣੇ ਲਿਆਉਣਾ। ਫਿਰ ਕਹਿ ਰਹੇ ਨੇ ਕਿ ਪੁਲਿਸ ਮੁਖੀ ਜਲੰਧਰ ਤੋਂ ਉਹ ਤਿੰਨ ਦਿਨ ਬਾਅਦ ਕਿਉਂ ਲੜਕੀ ਵਾਲਿਆਂ ਦੇ ਘਰ ਗਏ? ਜੇ ਰੌਲਾ ਪਹਿਲਾਂ ਪੈਂਦਾ ਪਿਆ ਸੀ ਤਾਂ ਕੀ ਕਾਰਨ ਸੀ? ਹੁਣ ਇੱਕ ਗੱਲ ਹੋਰ ਸਵਾਲ ਉੱਠ ਰਿਹਾ ਹੈ, ਐਸਐਚਓ ਦੇ ਖਿਲਾਫ ਤੇ ਡੀਐਸਪੀ ਦੇ ਖਿਲਾਫ, ਇਸ ਤੋਂ ਉੱਪਰਲੇ ਅਧਿਕਾਰੀਆਂ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇੱਕ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਗਿਆ, ਜਿਹਦੇ ਵਿੱਚ ਜਾਂਚ ਦੀ ਮੰਗ ਕੀਤੀ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਸਾਨੂੰ ਪੁਲਿਸ ਦੇ ਉੱਚ ਅਧਿਕਾਰੀ ਡਰਾ ਧਮਕਾ ਰਹੇ ਹੈ, ਜਿਹਦੇ ਵਿੱਚ ਗਾਲੀ ਗਲੋਚ ਕਰਨ ਦੇ ਦਾਅਵੇ ਤੱਕ ਕੀਤੇ ਗਏ ਹੈ। ਇਹ ਜਿਹੜੇ ਸਾਰੇ ਦੋਸ਼ ਹੈ ਪ੍ਰਸ਼ਾਸਨ ਤੇ ਲਗਾਏ ਗਏ ਹੈ। ਇਹ ਕਿੰਨੇ ਕੁ ਸੱਚੇ, ਕਿੰਨੇ ਕੁ ਝੂਠੇ, ਅਸੀਂ ਕਹਿੰਦੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਦੂਸਰਾ ਪੱਖ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੀਆਂ ਜਥੇਬੰਦੀਆਂ ਉਹ ਕਹਿ ਰਹੀਆਂ ਨੇ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀ ਕਿਹਾ ਕਿ ਸਖਤ ਕਾਰਵਾਈ ਕੀਤੀ ਜਾਵੇ। ਬਹੁਤ ਸਾਰੇ ਕਲਾਕਾਰਾਂ ਨੇ ਵੀ ਕਹੀ ਇਹ ਗੱਲ, ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੇ ਲੋਕਾਂ ਨੇ ਕਹਿਤੀ ਹੈ। ਹੁਣ ਅਸਲ ਦੇ ਵਿੱਚ ਇਹ ਮਾਮਲਾ ਲਟਕਦਾ ਕਿਉਂ ਪਿਆ? ਇਹਦੇ ਵਿੱਚ ਬਾਲ ਅਧਿਕਾਰ ਕਮਿਸ਼ਨ ਵੀ ਸ਼ਾਮਲ ਹੈ, ਉਹ ਵੀ ਕਹਿੰਦੇ ਕਾਰਵਾਈ ਹੋਵੇਗੀ। ਇਹਦੇ ਵਿੱਚ ਮਹਿਲਾ ਕਮਿਸ਼ਨ ਵੀ ਹੈ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਖੁਦ ਘਰ ਆ ਕੇ ਕਹਿ ਗਏ ਹੈ ਕਿ ਸਾਨੂੰ ਸਬੂਤ ਸਾਰੇ ਦਿੱਤੇ ਜਾਣ, ਅਸੀਂ ਇਸ ਕੇਸ ਨੂੰ ਆਪ ਦੇਖਾਂਗੇ। ਇਹਦਾ ਮਤਲਬ ਹੈ ਫਾਸਟ ਟਰੈਕ ਅਦਾਲਤ ਵਿੱਚ ਕੇਸ ਚੱਲਣਾ ਚਾਹੀਦਾ। ਫਾਸਟ ਟਰੈਕ ਅਦਾਲਤਾਂ ਤਾਂ ਦੋ ਹਜ਼ਾਰ ਚੌਦਾਂ ਤੋਂ ਬਣੀਆਂ ਨੇ। ਜਦੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਬਣੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਫਾਸਟ ਟਰੈਕ ਅਦਾਲਤਾਂ ਬਣਾਵਾਂਗੇ ਅਸੀਂ, ਪਰ ਲੰਬਾ ਸਮਾਂ ਇਹ ਦਾਅਵੇ ਜਿਹੜੇ ਸੀ ਖੋਖਲੇ ਸਾਬਤ ਹੁੰਦੇ ਰਹੇ। ਮੌਜੂਦਾ ਸਮੇਂ ਦੇ ਵਿੱਚ ਵੀ ਹਾਲਾਤ ਇਸ ਤਰ੍ਹਾਂ ਦੇ ਆ, ਕਈ ਕੇਸ ਫਾਸਟ ਟਰੈਕ ਅਦਾਲਤਾਂ ਵਿੱਚ ਜਾਣ ਲਈ ਕਿਹਾ ਤਾਂ ਜਾਂਦਾ, ਪਰ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ। ਵੈਸੇ ਵੀ ਸਾਡੇ ਭਾਰਤ ਵਿੱਚ ਸਾਢੇ ਪੰਜ ਕਰੋੜ ਤੋਂ ਵੱਧ ਕੇਸ ਲਟਕਦਾ ਪਿਆ, ਕਿਸੇ ਪਾਸੇ ਲੱਗਿਆ ਨਹੀਂ, ਸਿਵਲ ਕੇਸ ਵੀ ਉਹਦੇ ਵਿੱਚ। ਤੇ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਬਾਕੀ ਕੇਸਾਂ ਵਿੱਚ ਵੀ ਅਸੀਂ ਦੇਖਿਆ ਕਈ ਲਟਕ ਜਾਂਦੇ ਆ। ਹਾਈ ਪ੍ਰੋਫਾਈਲ ਮਾਮਲੇ ਬਣਾ ਕੇ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਤੇ ਕੇਸ ਲਟਕ ਜਾਂਦੇ ਆ। ਹਾਥਰਸ ਦੀ ਘਟਨਾ ਨੂੰ ਕੌਣ ਭੁੱਲ ਸਕਦਾ? ਉਸ ਪਰਿਵਾਰ ਦੇ ਨਾਲ ਜੋ ਜੋ ਹੋਇਆ, ਆਖਰ ਦੇ ਵਿੱਚ ਕੁੜੀ ਨੂੰ ਮਾਰ ਦਿੱਤਾ ਗਿਆ। ਇੱਕ ਇੱਕ ਕਰਕੇ ਜਿਹੜੇ ਗਵਾਹ ਸੀ ਉਸ ਕੇਸ ਦੇ ਵਿੱਚ ਕੋਈ ਐਕਸੀਡੈਂਟ ਦਾ ਕਾਰਨ ਬਣਾ ਕੇ ਮਾਰ ਦਿੱਤੇ ਗਏ। ਤੇ ਬਾਅਦ ਦੇ ਵਿੱਚ ਇੱਕ ਬਹੁਤ ਵੱਡੀ ਸਿਆਸੀ ਪਾਰਟੀ ਨੇ ਜਿਹੜਾ ਜਿਹੜੇ ਲੀਡਰ ਤੇ ਦੋਸ਼ ਲੱਗੇ ਉਹਦੀ ਧਰਮ ਪਤਨੀ ਨੂੰ ਟਿਕਟ ਦੇ ਕੇ ਤੇ ਲੋਕਾਂ ਨੇ ਚੋਣ ਜਿਤਾ ਵੀ ਦਿੱਤੀ। ਜੇ ਇਸ ਤਰ੍ਹਾਂ ਹੀ ਹੋਣੀ ਹੈ ਤਾਂ ਫਿਰ ਕਿਉਂ ਨਾ ਕਿਹਾ ਜਾਵੇ ਕਿ ਕਾਨੂੰਨ ਤੋਂ ਬਹੁਤਿਆਂ ਦੀਆਂ ਜਿਹੜੀਆਂ ਨਜ਼ਰਾਂ ਟਿਕੀਆਂ ਹੁੰਦੀਆਂ ਕਿ ਸਾਨੂੰ ਇਨਸਾਫ ਮਿਲੇਗਾ, ਉਹ ਵਿਸ਼ਵਾਸ ਹੀ ਉੱਠ ਜਾ। ਸਵਾਲ ਤਾਂ ਬਹੁਤ ਖੜੇ ਹੁੰਦੇ ਆ। ਜਲੰਧਰ ਵਾਲੇ ਮਾਮਲੇ ਵਿੱਚ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਐਸਐਚਓ ਦੇ ਖਿਲਾਫ, ਨਾਲ ਦੀ ਨਾਲ ਡੀਐਸਪੀ ਦੇ ਖਿਲਾਫ, ਹੋਰ ਵੀ ਉੱਚ ਅਧਿਕਾਰੀਆਂ ਦਾ ਨਾਮ ਸ਼ਾਮਲ ਹੈ ਕਿ ਇਹਨਾਂ ਨੇ ਵੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਕੀਤੀ। ਸੋ ਦੇਖਦੇ ਹਾਂ ਇਹ ਮਾਮਲਾ ਕਿੱਧਰ ਨੂੰ ਜਾਂਦਾ ਹੈ। ਸਾਰਿਆਂ ਦੀ ਨਜ਼ਰ ਵਿੱਚ ਹੈ, ਪੰਜਾਬ ਦੇ ਉੱਚ ਅਧਿਕਾਰੀਆਂ ਦੀ ਨਜ਼ਰ ਵਿੱਚ, ਪੰਜਾਬ ਦੇ ਵੱਡੇ ਸਿਆਸਤਦਾਨਾਂ ਦੀ ਨਜ਼ਰ ਵਿੱਚ ਇਹ ਮਾਮਲਾ ਜ਼ਰੂਰ ਹੈ। ਗਵਰਨਰ ਸਾਹਿਬ ਤੱਕ ਪਹੁੰਚ ਹੋ ਗਈ ਹੈ ਪਰਿਵਾਰ ਦੀ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਗੱਲ ਕਿੱਧਰ ਨੂੰ ਜਾਂਦੀ ਹੈ। ਅਗਲੀ ਗੱਲ ਜਿਹੜੀ ਹੈ ਉਹ ਪਾਕਿਸਤਾਨ ਦੀ ਕਰਦੇ ਹਾਂ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ।
ਉਹਨਾਂ ਦੇ ਬਾਬਤ ਕੱਲ੍ਹ ਵੀ ਸੋਸ਼ਲ ਮੀਡੀਆ ਤੇ ਚਰਚਾ ਚੱਲੀ, ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਇਸ ਵੇਲੇ ਉਹਨਾਂ ਦੇ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ। ਅੱਜ ਇਮਰਾਨ ਖਾਨ ਦੇ ਸਪੁੱਤਰ ਨੇ ਉਹਨਾਂ ਦੇ ਜਿਉਂਦੇ ਹੋਣ ਦਾ ਪ੍ਰੂਫ ਮੰਗਿਆ। ਉਹ ਕਹਿੰਦੇ ਸਾਨੂੰ ਸਬੂਤ ਤਾਂ ਦਿਓ ਕਿ ਸਤਾਰਾਂ ਦਿਨ ਤੋਂ ਜੇਲ੍ਹ ਦੇ ਵਿੱਚ ਠੀਕ ਨੇ ਉਹ, ਸਾਨੂੰ ਕਹਿੰਦੇ ਸ਼ੱਕ ਹੈ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਪ੍ਰਸ਼ਾਸਨ ਇਸ ਮਾਮਲੇ ਤੇ ਬੋਲਣ ਨੂੰ ਤਿਆਰ ਨਹੀਂ, ਹਾਲਾਂਕਿ ਦੱਬੀ ਦੱਬੀ ਆਵਾਜ਼ ਵਿੱਚ ਕਹਿ ਰਿਹਾ ਸਾਰਾ ਕੁਝ ਠੀਕ ਹੈ। ਪਾਕਿਸਤਾਨ ਦੇ ਕੁਝ ਕੁ ਸਿਆਸਤਦਾਨ ਉਹ ਵੀ ਕਹਿ ਰਹੇ ਕਿ ਸਾਡੀ ਵੇਲੇ ਤਾਂ ਜੇਲ੍ਹ ਦੇ ਵਿੱਚ ਠੰਡ ਹੀ ਬਹੁਤ ਹੁੰਦੀ ਸੀ, ਇਮਰਾਨ ਖਾਨ ਨੂੰ ਤਾਂ ਮਖਮਲ ਦੀ ਚਾਦਰ ਦਿੱਤੀ ਹੈ ਜੀ ਥੱਲੇ ਵਿਛਾਉਣ ਨੂੰ। ਇੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕੋਈ ਕਹਿ ਰਿਹਾ ਕਿ ਉਹਨਾਂ ਦੀ ਜੇਲ੍ਹ ਬਦਲ ਦਿੱਤੀ ਗਈ ਹੈ। ਅਫਗਾਨਿਸਤਾਨ ਨੇ ਕੁਝ ਵੱਖਰਾ ਹੀ ਦਾਅਵਾ ਕਰ ਦਿੱਤਾ। ਕੱਲ੍ਹ ਖੈਬਰ ਪਖਤੂਨਖਵਾ ਦੇ ਵੱਡੇ ਲੀਡਰ, ਉੱਥੋਂ ਦੇ ਮੁੱਖ ਮੰਤਰੀ ਨੂੰ ਪੁਲਿਸ ਨੇ ਕੁੱਟ ਦਿੱਤਾ। ਬਾਅਦ ਚ ਖਬਰ ਆਈ ਕਿ ਦੇਸ਼ ਦੇ ਫੌਜ ਮੁਖੀ ਨੇ ਕਿਹਾ ਸੀ ਫੌਜ ਮੁਖੀ ਨੇ ਕਿਹਾ ਸੀ ਕਿ ਇਹਨੂੰ ਕੁੱਟਿਆ ਜਾਵੇ, ਪੁਲਿਸ ਨੇ ਇਹ ਦੋਸ਼ ਲਾਇਆ। ਹੁਣ ਇਹਦਾ ਕਾਰਨ ਕੀ ਹੈ ਉਹ ਜਾਣਦੇ ਹੋਣਗੇ। ਇਮਰਾਨ ਖਾਨ ਦੇ ਪਾਰਟੀ ਸਮਰਥਕ ਇਸ ਗੱਲ ਦਾ ਰੋਸਾ ਜ਼ਾਹਰ ਕਰ ਰਿਹਾ ਕਿ ਸਾਨੂੰ ਨਾ ਮਿਲਣ ਦਿੱਤਾ ਜਾ ਰਿਹਾ। ਇਮਰਾਨ ਖਾਨ ਦੀਆਂ ਭੈਣਾਂ ਕਈ ਦਿਨ ਤੋਂ ਸੜਕ ਤੇ ਬੈਠੀਆਂ ਨੇ ਧਰਨਾ ਲਾ ਕੇ, ਉਹਨਾਂ ਨੂੰ ਸੜਕ ਤੇ ਪਹਿਲਾਂ ਘਸੀਟਿਆ ਗਿਆ। ਇਮਰਾਨ ਖਾਨ ਠੀਕ ਨੇ ਜਾਂ ਨਹੀਂ ਇਹ ਕਿਹਾ ਨਹੀਂ ਜਾ ਸਕਦਾ। ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਪਾਕਿਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਗੱਲ ਤਾਂ ਪੰਜ ਸਾਲ ਕੋਈ ਪ੍ਰਧਾਨ ਮੰਤਰੀ ਰਿਹਾ ਹੀ ਨਹੀਂ, ਤੇ ਉਸ ਤੋਂ ਬਾਅਦ ਕਈਆਂ ਦੇ ਉੱਪਰ ਰਿਸ਼ਵਤ ਦੇ ਦੋਸ਼ ਲਾਤੇ, ਭ੍ਰਿਸ਼ਟਾਚਾਰ ਦੇ ਦੋਸ਼ ਲਾਤੇ। ਇਮਰਾਨ ਖਾਨ ਤੇ ਵੀ ਇੱਕ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਭ੍ਰਿਸ਼ਟਾਚਾਰ ਦਾ ਦੋਸ਼ ਲੱਗਿਆ। ਕਈ ਦੇਸ਼ ਛੱਡ ਕੇ ਚਲੇ ਗਏ ਸੀ ਸਮਝੌਤੇ ਤਹਿਤ, ਕਈ ਵਾਪਸ ਆ ਗਏ ਹੈ, ਕਈ ਫੌਜ ਮੁਖੀ ਸੀ ਉਹ ਵੀ ਦੇਸ਼ ਛੱਡ ਕੇ ਚਲੇ ਗਏ, ਕਈਆਂ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ, ਕਈਆਂ ਦਾ ਗੋਲੀਆਂ ਮਾਰ ਕੇ ਕਤਲ ਕਰਵਾ ਦਿੱਤਾ ਗਿਆ, ਕਰਾ ਨਹੀਂ ਕੀਤਾ ਨਹੀਂ ਗਿਆ, ਕਰਵਾ ਦਿੱਤਾ ਗਿਆ, ਤੇ ਕਈ ਅਜਿਹੇ ਵੀ ਸੀਗੇ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਹੀ ਮਰਵਾਇਆ ਗਿਆ। ਚਰਚੇ ਕਈ ਤਰ੍ਹਾਂ ਦੇ ਆ। ਇਮਰਾਨ ਖਾਨ ਦੇ ਬਾਬਤ ਕਿਸੇ ਵੇਲੇ ਵੀ ਕੋਈ ਵੀ ਖਬਰ ਆ ਸਕਦੀ। ਕੱਲ੍ਹ ਖਬਰਾਂ ਇਹ ਵੀ ਸੀ ਕਿ ਉੱਥੇ ਐਮਰਜੈਂਸੀ ਵੀ ਲਗਾਈ ਜਾ ਸਕਦੀ ਹੈ, ਤੇ ਜੇ ਐਮਰਜੈਂਸੀ ਲਾਉਣ ਦੀ ਗੱਲ ਚੱਲ ਪਈ ਹੈ ਤੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਬਹੁਤ ਕੁਝ ਠੀਕ ਨਹੀਂ ਚੱਲਦਾ ਪਿਆ, ਤੇ ਜੇ ਬਹੁਤ ਕੁਝ ਠੀਕ ਨਹੀਂਗਾ ਆਉਂਦੇ ਦਿਨਾਂ 'ਚ ਹਾਲਾਤ ਜਿਹੜੇ ਤੇਜ਼ੀ ਨਾਲ ਵਿਗੜ ਵੀ ਸਕਦੇ। ਪਾਕਿਸਤਾਨ ਆਰਥਿਕ ਤੌਰ ਤੇ ਪਹਿਲਾਂ ਹੀ ਕਮਜ਼ੋਰ ਹੈ ਤੇ ਉੱਥੋਂ ਦੇ ਨਵੇਂ ਫੌਜ ਮੁਖੀ ਜਿਸ ਤਰ੍ਹਾਂ ਫੈਸਲੇ ਲੈ ਰਹੇ ਆ, ਬਹੁਤ ਸਾਰੇ ਲੋਕ ਇਹਨੂੰ ਦੇਸ਼ ਦੇ ਖਿਲਾਫ ਵੀ ਮੰਨ ਰਹੇ ਆ। ਅੱਗੇ ਵਧਦੇ ਗੱਲ ਕਰਦੇ ਪੰਜਾਬ ਦੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੇਅਰ ਮੋਗੇ ਤੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ। ਸਵਾਲ ਕਈ ਤਰ੍ਹਾਂ ਦੇ ਖੜੇ ਹੋਏ। ਕਿਹਾ ਗਿਆ ਕਿ ਉਹਨਾਂ ਨੇ ਪੰਜ ਲੱਖ ਰੁਪਈਆ ਰਿਸ਼ਵਤ ਦੇ ਤੌਰ ਤੇ ਕਹਿ ਲਈ ਲਿਆ ਜਾਂ ਇੱਕ ਕੇਸ ਦੇ ਵਿੱਚੋਂ ਕਿਸੇ ਦਾ ਨਾਮ ਕਢਵਾਉਣ ਲਈ ਲਿਆ। ਕਿਹਾ ਇਹ ਵੀ ਜਾ ਰਿਹਾ ਕਿ ਉਹ ਲੀਡਰ ਜਿਹਨੂੰ ਸਮਾਜ ਸੇਵੀ ਦੇ ਤੌਰ ਤੇ ਪਹਿਲਾਂ ਪੇਸ਼ ਕੀਤਾ ਗਿਆ, ਆਮ ਆਦਮੀ ਪਾਰਟੀ ਦੇ ਲਈ ਪੋਸਟਰ ਬੁਆਏ ਦਾ ਕੰਮ ਵੀ ਕੀਤਾ, ਕਿਉਂਕਿ ਹਰ ਇੱਕ ਪੋਸਟਰ ਤੇ ਸੇ ਸਮਾਜ ਸੇਵਾ ਦੇ ਵਿੱਚ ਅੱਗੇ ਹੋ ਕੇ ਭੂਮਿਕਾ ਨਿਭਾਉਣ 'ਚ ਉਹਨਾਂ ਦਾ ਨਾਮ ਰਹਿੰਦਾ ਸੀ। ਕਈ ਮੰਤਰੀਆਂ ਦੇ ਨਾਲ, ਕਈ ਵਿਧਾਇਕਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਪਰ ਇਸ ਵੇਲੇ ਜਿਨ੍ਹਾਂ ਨੂੰ ਮੇਅਰ ਬਣਾਇਆ ਗਿਆ ਸੀ ਉਹਨਾਂ ਦੇ ਕੋਲੋਂ ਅਸਤੀਫਾ ਲੈ ਲਿਆ ਪਾਰਟੀ ਨੇ, ਕੁਰਸੀ ਵੀ ਛਡਵਾਤੀ ਹੈ। ਦਰਅਸਲ ਮਾਮਲਾ ਕੀ ਹੈ? ਇੱਕ ਕੋਰੀਅਰ ਵਿਦੇਸ਼ ਦੇ ਵਿੱਚ ਭੇਜਣਾ ਸੀ। ਚਰਚਾ ਚੱਲੀ ਕਿ ਜਿਹੜਾ ਕੋਰੀਅਰ ਵਿਦੇਸ਼ ਭੇਜਣਾ ਸੀ ਉਹਦੇ ਵਿੱਚ ਢੋਡਾ ਬਰਫੀ ਦੇ ਨਾਲ ਅਫੀਮ ਵੀ ਰੱਖੀ ਹੈ। ਹੁਣ ਜਿਹੜੇ ਕੋਰੀਅਰ ਬੁਆਏ ਨੂੰ ਕਿਹਾ ਗਿਆ ਕਿ ਭਾਈ ਕੋਰੀਅਰ ਲੈ ਜਾਈਂ, ਜਦੋਂ ਉਹਨੇ ਨਿਰੀਖਣ ਕੀਤਾ ਤਾਂ ਉਹਦੇ 'ਚ ਅਫੀਮ ਸੀ। ਹੁਣ ਜਿਹੜੇ ਬੰਦੇ ਨੂੰ ਪਤਾ ਹੈ ਕਿ ਉਹ 'ਚ ਅਫੀਮ ਹੈ, ਜਿਹਨੂੰ ਪਤਾ ਕਿ ਕੰਪਨੀ ਬਦਨਾਮ ਹੋਣੀ ਹੈ, ਜਿਹਨੂੰ ਪਤਾ ਕਿ ਮੇਰੇ ਤੇ ਗੱਲ ਆ ਸਕਦੀ ਹੈ, ਉਹ ਸਿੱਧਾ ਪੁਲਿਸ ਕੋਲ ਪਹੁੰਚ ਗਿਆ। ਤੇ ਉਧਰਲੇ ਪਾਸੇ ਬੀਬੀ ਹੁਣੀ ਉਹ ਮੇਅਰ ਕੋਲ ਪਹੁੰਚ ਗਏ। ਉਹਨਾਂ ਨੂੰ ਪਤਾ ਸੀ ਕਿ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ ਤੇ ਮੇਅਰ ਨੇ ਇਹਨਾਂ ਦਾ ਨਾਮ ਚੱਲਦਾ ਆ, ਚਲੋ ਸਮਝੌਤਾ ਹੋ ਜਾਊਗਾ ਸ਼ਾਇਦ। ਜਦੋਂ ਇਹ ਗੱਲ ਚੱਲੀ ਤੇ ਕਹਿੰਦੇ ਆ ਕਿ ਪੰਜ ਲੱਖ ਰੁਪਈਆ ਉਹਦੇ ਵਿੱਚੋਂ ਬੀਬੀ ਨੇ ਮੇਅਰ ਸਾਹਿਬ ਨੂੰ ਦਿੱਤਾ, ਜੋ ਸ਼ੁਰੂਆਤੀ ਦੌਰ ਦੇ ਵਿੱਚ ਖਬਰਾਂ ਸਾਹਮਣੇ ਆਈਆਂ ਨੇ। ਜੇਕਰ ਇਹ ਸੱਚ ਹੈ, ਬਿਲਕੁਲ ਇਸੇ ਤਰ੍ਹਾਂ ਹੋਇਆ ਤੇ ਕਾਰਵਾਈ ਸੁਭਾਵਿਕ ਸੀ, ਜੇ ਗਲਤ ਹੈ ਤੇ ਮੇਅਰ ਸਾਹਿਬ ਨੂੰ ਇਸ ਮਾਮਲੇ ਤੇ ਟਿੱਪਣੀ ਕਰਨੀ ਚਾਹੀਦੀ ਹੈ। ਬਾਕੀ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਬਹੁਤ ਕੁਝ ਸਾਹਮਣੇ ਆ ਜਾਂਦਾ। ਉਹ ਕਹਿੰਦੇ ਪੰਜ ਲੱਖ ਰੁਪਏ ਗਿਣਦੇ ਦੀਆਂ ਤਸਵੀਰਾਂ ਜਿਹੜੀਆਂ ਸੀ ਸਾਹਮਣੇ ਆ ਗਈਆਂ, ਉਹਦੇ ਆਧਾਰ ਤੇ ਹੀ ਇਹ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ। ਹੁਣ ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਕਾਂਗਰਸ ਦਾ ਮੇਅਰ ਬਣਿਆ ਸੀ, ਸਰਕਾਰ ਬਦਲੀ ਤੇ ਆਮ ਆਦਮੀ ਪਾਰਟੀ ਨੇ ਉਸ ਵੇਲੇ ਸਭ ਤੋਂ ਵੱਡਾ ਉਲਟ ਫੇਰ ਜਿਹੜਾ ਸੀ ਇੱਥੇ ਕੀਤਾ ਸੀ, ਰੌਲਾ ਇਹਦਾ ਬਹੁਤ ਪਿਆ ਸੀਗਾ ਤੇ ਉਸ ਵੇਲੇ ਇਮਾਨਦਾਰੀ ਦੇ ਦਾਅਵੇ ਕੀਤੇ ਜਾ ਰਹੇ ਸੀ। ਤੇ ਹੁਣ ਭ੍ਰਿਸ਼ਟਾਚਾਰ ਦੇ ਵਿੱਚ ਜੇ ਕੁਰਸੀ ਚਲੀ ਗਈ ਤੇ ਇਹਦਾ ਜਵਾਬ ਜਿਹੜਾ ਨਾ ਉਹ ਦੇਣਾ ਬਹੁਤ ਔਖਾ ਹੁੰਦਾ। ਸੋ ਦੇਖਦੇ ਹਾਂ ਇਹ ਮਾਮਲਾ ਕਿੱਧਰ ਨੂੰ ਜਾਂਦਾ। ਦੂਸਰੀ ਗੱਲ ਸਬਸਿਡੀ ਦੀ, ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਕਈ ਚੀਜ਼ਾਂ ਤੇ ਸਬਸਿਡੀ ਦਿੱਤੀ ਜਾ ਰਹੀ ਹੈ। ਅਸੀਂ ਬਿਜਲੀ ਦੀ ਗੱਲ ਬਾਰ-ਬਾਰ ਕਰਦੇ ਹਾਂ, ਕਦੀ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੈ, ਕਦੀ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਹੈ। ਪੰਜਾਬ ਦੇ ਸਿਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ, ਕਰਜ਼ਾ ਲਾਹੁਣ ਦੇ ਲਈ ਹੋਰ ਕਰਜ਼ਾ ਲੈਣਾ ਪੈ ਰਿਹਾ। ਬਿਜਲੀ ਦੇ ਬਾਬਤ ਖਬਰ ਆਈ ਹੈ ਕਿ ਪੰਜਾਬ ਦਾ ਜਿਹੜਾ ਮਾਲੀਆ ਸਭ ਤੋਂ ਪ੍ਰਾਪਤੀ ਉੱਚ ਦਰ ਤੇ ਹੁੰਦੀ ਹੈ ਪੰਜਾਬ ਚੋਂ, ਉਹਦੇ ਵਿੱਚੋਂ ਸਭ ਤੋਂ ਵੱਧ ਖਰਚਾ ਬਿਜਲੀ ਦੇ ਕਰਨ ਦੇ ਵਿੱਚ ਵੀ ਪੰਜਾਬ ਦਾ ਨਾਮ ਹੈ। ਵੀਹ ਕੁ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਆ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਤੇ ਉਹ ਖਰਚਾ ਮੋਟਾ-ਮੋਟਾ ਆ ਜਾਂਦਾ। ਪੰਜਾਬ ਕੁੱਲ ਸਬਸਿਡੀ ਦਾ ਬਜਟ ਜਿਹੜਾ ਉਹਦੇ ਵਿੱਚੋਂ ਨੱਬੇ ਫੀਸਦੀ ਹਿੱਸਾ ਇਹਦੇ ਉੱਪਰ ਹੀ ਖਰਚਿਆ ਜਾ ਰਿਹਾ। ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅੰਦਾਜ਼ਾ ਲਾਓ ਕਿ ਹਾਲਾਤ ਕਿੱਧਰ ਨੂੰ ਜਾਣਗੇ। ਹਾਲਾਂਕਿ ਇਕੱਲਾ ਪੰਜਾਬ ਨਹੀਂ, ਇਹਦੇ ਵਿੱਚ ਗੁਜਰਾਤ ਵੀ ਹੈ, ਇਹਦੇ ਵਿੱਚ ਹੋਰ ਸੂਬਿਆਂ ਦਾ ਨਾਮ ਵੀ ਹੈ, ਉੱਤਰ ਪ੍ਰਦੇਸ਼ ਦਾ ਨਾਮ ਵੀ ਹੈ, ਬਿਹਾਰ ਦਾ ਨਾਮ ਵੀ ਹੈ, ਹੋਰ ਸੂਬੇ ਵੀ ਬਹੁਤ ਸਾਰੇ ਨੇ ਜਿਹੜੇ ਮੁਫਤ ਰਿਉੜੀਆਂ ਵੰਡਣ ਦਾ ਕੰਮ ਕਰਦੇ ਆ। ਪਰ ਪੰਜਾਬ ਸਿਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ। ਅਸੀਂ ਪਰਸੋਂ ਵੀ ਦੇਖਿਆ ਸੀ ਕਿ ਤਿੰਨ ਲੱਖ ਪਝੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਹੋਣ ਦੀ ਸੰਭਾਵਨਾ ਹੈ। ਵੈਸੇ ਕਹਿਣ ਵਾਲੇ ਇਹ ਵੀ ਕਹਿੰਦੇ ਆ ਜਦੋਂ ਇਹ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਨਵੀਂ ਬਣੇਗੀ ਜਾਂ ਇਹੀ ਆਵੇਗੀ ਜਾਂ ਕਿਹੜੀ ਆਵੇਗੀ, ਉਸ ਵੇਲੇ ਤੱਕ ਚਾਰ ਲੱਖ ਪੱਚੀ ਹਜ਼ਾਰ ਕਰੋੜ ਰੁਪਈਆ ਕਰਜ਼ਾ ਪੰਜਾਬ ਦੇ ਸਿਰ ਤੇ ਹੋਣਾ, ਜੰਮਦੇ ਬੱਚੇ ਦੇ ਸਿਰ ਤੇ। ਮੰਨ ਕੇ ਚੱਲੋ ਹੁਣ ਕਿ ਲੱਖ ਕੁ ਰੁਪਏ ਦਾ ਕਰਜ਼ਾ ਹੋ ਜਾਣਾ ਇੱਕ ਲੱਖ ਦਸ ਹਜ਼ਾਰ ਦੇ ਕਰੀਬ। ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਕੁਝ ਕੁ ਸਬਸਿਡੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਉੱਤੇ ਵਿਚਾਰਾਂ ਵੀ ਕੀਤੀਆਂ ਜਾਣ। ਇਹ ਨਹੀਂ ਕਿ ਪੰਜਾਬ ਇਕੱਲਾ ਸਬਸਿਡੀਆਂ ਦੇ ਰਿਹਾ, ਗੁਜਰਾਤ ਵੀ ਦਿੰਦਾ, ਮੱਧ ਪ੍ਰਦੇਸ਼ ਵੀ ਦਿੰਦਾ, ਹਿਮਾਚਲ ਪ੍ਰਦੇਸ਼ ਵਿੱਚ ਵੀ ਹੈ, ਬਿਹਾਰ 'ਚ ਵੀ ਹੈ, ਰਾਜਸਥਾਨ ਵਿੱਚ ਵੀ ਹੈ, ਬਹੁਤ ਸਾਰੇ ਸੂਬਿਆਂ 'ਚ ਆ। ਪਰ ਮੁਫਤ ਖੋਰੇ ਬਣਾ ਕੇ ਲੋਕਾਂ ਤੋਂ ਵੋਟਾਂ ਬਟੋਰਨ ਵਾਲਾ ਕੰਮ ਤੇ ਸਬਸਿਡੀ ਦੇ ਵਿੱਚ ਪੰਜਾਬ ਦਾ ਚਾਹੇ ਬਾਕੀ ਸੂਬਿਆਂ ਦਾ ਮਾਲੀਏ ਰੂਪ ਵਿੱਚ ਇਕੱਠਾ ਹੋਇਆ ਪੈਸਾ ਜਾਣਾ, ਇਹ ਦੱਸਦਾ ਕਿਤੇ ਨਾ ਕਿਤੇ ਚਿੰਤਾ ਦੀ ਗੱਲ ਜ਼ਰੂਰ ਹੈ।
ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਸਾਂਝੀ ਕਰਿਓ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।